ਸਤਿ ਸ਼੍ਰੀ ਅਕਾਲ ਪਿਆਰੇ ਬੱਚਿਓ। ਸਾਡਾ ਅੱਜ ਦਾ ਸਵਾਲ ਹੈ, ਜੇਕਰ ਸੱਤ ਲਗਾਤਾਰ ਸੰਖਿਆਵਾਂ ਦਾ ਜੋੜਫਲ ਪੈਂਤੀ ਹੈ ਤਾਂ ਵਿਚਕਾਰ ਵਾਲੀ ਸੰਖਿਆ ਦਾ ਵਰਗ ਪਤਾ ਕਰੋ। ਸੱਤ ਲਗਾਤਾਰ ਸੰਖਿਆਵਾਂ ਦਾ ਜੋੜਫਲ ਪੈਂਤੀ ਹੈ। ਤਾਂ ਪਿਆਰੇ ਬੱਚਿਓ, ਇਹਦੇ ਸਾਨੂੰ ਚਾਰ ਵਿਕਲਪ ਵੀ ਦਿੱਤੇ ਹਨ, ਊੜਾ ਚਾਰ, ਆੜਾ ਨੌਂ, ਈੜੀ ਪੱਚੀ ਤੇ ਸੱਸਾ ਵਿਕਲਪ ਹੈ ਉਣੰਜਾ। ਤਾਂ ਸਭ ਤੋਂ ਪਹਿਲਾਂ ਅਸੀਂ ਵਿਚਕਾਰਲੀ ਸੰਖਿਆ ਪਤਾ ਕਰਾਂਗੇ। ਪੈਂਤੀ ਜੋੜਫਲ ਦਿੱਤਾ ਹੈ ਤੇ ਲਗਾਤਾਰ ਸਾਨੂੰ ਦਿੱਤੀਆਂ ਹਨ ਸੱਤ ਸੰਖਿਆਵਾਂ। ਸੱਤ ਨਾਲ ਅਸੀਂ ਪੈਂਤੀ ਨੂੰ ਭਾਗ ਕਰਾਂਗੇ, ਇਹ ਆ ਜਾਵੇਗਾ ਪੰਜ, ਸੱਤ ਪੰਜ ਪੈਂਤੀ। ਮਤਲਬ ਕੀ ਹੈ, ਹੁਣ ਸਾਡੀਆਂ ਪੰਜ ਜਿਹੜੀ ਹੈ ਵਿਚਕਾਰਲੀ ਸੰਖਿਆ ਹੈ, ਇਸ ਤੋਂ ਤਿੰਨ ਸੰਖਿਆਵਾਂ ਅੱਗੇ ਹਨ ਅਤੇ ਤਿੰਨ ਸੰਖਿਆਵਾਂ ਹੀ ਇਸ ਤੋਂ ਪਿੱਛੇ ਹਨ। ਪੰਜ ਹੈ ਜੋ ਵਿਚਕਾਰ ਵਾਲੀ ਸੰਖਿਆ ਹੈ। ਜੋੜਫਲ ਨੂੰ ਲਗਾਤਾਰ ਦੀ ਜੋ ਸੰਖਿਆਵਾਂ ਦੀ ਗਿਣਤੀ ਹੈ ਉਸ ਨਾਲ ਭਾਗ ਕਰਨ ਤੇ ਪੰਜ ਆ ਜਾਂਦਾ ਹੈ। ਇਸ ਵਿੱਚੋਂ ਦੂਜਾ ਪ੍ਰਸ਼ਨ ਵੀ ਅਸੀਂ ਸਮਝ ਸਕਦੇ ਹਾਂ, ਜੇਕਰ ਸਾਨੂੰ ਲਗਾਤਾਰ ਸੰਖਿਆਵਾਂ ਦਿੱਤੀਆਂ ਹੋਣ, ਇਹਨਾਂ ਦਾ ਅਸੀਂ ਜੋੜਫਲ ਪਤਾ ਕਰਨਾ ਹੋਵੇ ਤਾਂ ਵਿਚਾਲੜੀ ਸੰਖਿਆ ਲੈ ਕੇ ਕੁੱਲ ਸੰਖਿਆਵਾਂ ਦੀ ਗਿਣਤੀ ਦੇ ਨਾਲ ਅਸੀਂ ਉਹਨਾਂ ਨੂੰ ਗੁਣਾ ਕਰ ਸਕਦੇ ਹਾਂ, ਤਾਂ ਸਾਡਾ ਜੋੜਫਲ ਵੀ ਅਸੀਂ ਇਸ ਤੋਂ ਕਰ ਸਕਦੇ ਹਾਂ। ਤੇ ਹੁਣ ਅਸੀਂ ਵਿਚਕਾਰਲੀ ਸੰਖਿਆ ਜੋੜਫਲ ਤੋਂ ਪਤਾ ਕਰ ਲਈ ਹੈ ਪੰਜ, ਤਾਂ ਪੰਜ ਦਾ ਅਸੀਂ ਵਰਗ ਪਤਾ ਕਰਨਾ ਹੈ। ਪਿਆਰੇ ਬੱਚਿਓ, ਵਰਗ ਹੁੰਦਾ ਹੈ ਪੰਜ ਦੀ ਗੁਣਾ, ਜੇ ਪੰਜ ਨਾਲ ਕਰ ਦਈਏ ਤਾਂ ਇਹ ਪੰਜ ਦਾ ਵਰਗ ਹੋ ਜਾਂਦਾ ਹੈ, ਪੰਜ ਪੰਜ ਪੱਚੀ, ਤਾਂ ਸਾਡਾ ਉੱਤਰ ਕੀ ਹੋਏਗਾ? ਪੱਚੀ। ਬਹੁਤ ਬਹੁਤ ਧੰਨਵਾਦ ਪਿਆਰੇ ਬੱਚਿਓ, ਸ਼ੁਕਰੀਆ। ਮਿਲਾਂਗੇ ਅਗਲੇ ਸਵਾਲ ਦੇ ਨਾਲ।